ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਤਿੰਨ ਨਗ ਗਾਵਾਂ ਦੇ ਵਿੱਚ ਤੇ ਦੋ ਮੱਝਾਂ ਜਿਹੜੀਆਂ ਹੋਣਗੀਆਂ ਜੀ ਅੱਜ ਦੀ ਵੀਡੀਓ 'ਚ। ਪਸ਼ੂ ਸਾਰੇ ਦੋਸਤੋ ਸੱਜਰ ਸੂਈ ਹੋਣਗੇ। ਡਿਟੇਲ ਆਪਾਂ ਸਾਰੀ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਆਲ ਤੇ ਸਿਲੈਕਟ ਕਰ ਦਿਓ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ। ਆਓ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਜੋਬਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਵਧੀਆ ਵਧੀਆ ਵਧੀਆ, ਕਿਰਪਾ ਏ।
ਚੱਲੀ ਜਾਂਦਾ ਵਧੀਆ ਕੰਮ ਕਰ?
ਚੱਲੇ ਹੀ ਜਾਂਦਾ ਏ।
ਐਡਰੈਸ ਬੋਲ ਦਿਓ ਆਪਣਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਹਾਂਜੀ, ਠੀਕ ਹੂੰ
ਨਾਂ ਜੋਬਨ, ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਛਿਆਹਠ।
ਠੀਕ ਹੈ ਜੀ।
ਹਾਂਜੀ।
ਕਿੰਨੇ ਦਾ ਹੈਗਾ ਆਪਣੇ ਕੋਲ?
ਅੱਜ ਨਾਲ ਤੇ ਭਾਈ ਛੇ- ਡੰਗਰ ਸੱਤ ਅੱਠ ਹੈਗੇ ਜੀ, ਤੇ ਡੰਗਰ ਪੰਜ ਕੇ ਵਿੱਚੋਂ ਪਾਉਣੇ ਆ, ਬਾਕੀ ਡੰਗਰ ਵਿੱਚੋਂ ਵਿਕੇ ਆ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ, ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ।
ਇਹ ਵੀਰ ਜੀ ਪਹਿਲਾ ਸੂਆ ਏ, ਮੂੰਹ ਦੀ ਛੇ ਦੰਦ ਆ ਵੱਛੀ, ਤੇ ਇਹ ਤੋਂ ਕੋਈ ਵੀਹ ਬਾਈ ਕਿਲੋ ਦੁੱਧ ਹੋਊਗਾ।
ਹੂੰ ਠੀਕ ਹੈ ਜੀ। ਮੈਂ ਹੁਣ ਤਿਆਰ ਹੈ ਜੀ?
ਵੀਹ ਕਿਲੋ ਕੰਡੇ ਨਾਲ ਮਿਣ ਕੇ ਆਪਾਂ ਲੀਟਰ ਨਾਲ ਮਿਣ ਕੇ ਦੇ ਦਾਂਗੇ। ਹੋਊਗਾ ਬਾਈ ਕਿਲੋ, ਦੇਣੀ ਵੀਹ ਕਿਲੋ ਕਰਕੇ ਆ।
ਠੀਕ ਠੀਕ ਹੈ ਜੀ।
ਤੇ ਟਾਈਮ ਵੇਖ ਲਿਓ, ਸਵੇਰੇ ਪੰਜ ਵਜੇ ਦੀ ਚਵਾਈ ਜੇ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨਾਲ ਬਾਈ ਜੀ ਨੂੰ ਦਸ ਬਾਰਾਂ ਦਿਨ ਹੋਏ ਆ। ਵੱਛੀ ਦੇ ਮਗਰ ਵੱਛੀ ਵੱਛੀ ਮਗਰ ਜਾਤ ਪਾਤ ਵਾਲੀ ਟੀਕੇ ਦੀ ਵੱਛੀ ਐਚ ਐਫ ਦੀ।
ਮੱਛੀ ਹੈ ਮਗਰ ਦੇ? ਆ ਲਓ ਜੀ, ਕਰੋ ਚੈੱਕ ਜੀ। ਬੱਚਾ ਦੋਸਤੋ ਆ ਮਗਰ ਵੱਛੀ ਜੇ।
ਚੱਲ ਚੱਲ,
ਦੋਸਤੋ ਥਣਾਂ ਦੀ ਜਿਹੜੀ ਕੁਆਲਿਟੀ ਤੁਹਾਨੂੰ ਵਿਖਾ ਦਿੰਦਾ ਇੱਕ ਵਾਰੀ ਨੇੜ ਤੋਂ ਆ, ਕਰੋ ਚੈੱਕ।
ਬਾਕੀ ਠੰਡੀ ਠੰਡੀ ਫੁੱਲ ਹੋਊਗੀ। ਚਲੋ
ਲੈ ਚੈੱਕ ਕਰ ਲਓ ਜੀ।
ਚਲੋ,
ਵੀਹ ਕਿਲੋ ਦੁੱਧ ਜਿਹੜਾ ਵੀਰ ਕਹਿੰਦਾ ਤਿਆਰ ਆ, ਸੂਆ ਪਹਿਲਾਂ ਸੂਈ ਆ। ਸੂਈ ਨੂੰ ਕਿੰਨਾ ਟਾਈਮ ਦੱਸਿਆ? ਅੱਠ ਦਸ ਦਿਨ, ਦਸ ਤੋਂ ਬਾਰਾਂ ਦਿਨ ਦਾ ਟਾਈਮ ਹੋ ਗਿਆ।
ਸੂਈ ਨੂੰ, ਹਾਂਜੀ, ਸੂਈ ਨੂੰ ਦਸ ਬਾਰਾਂ ਦਿਨ ਹੋਏ ਜਾ ਕੇ। ਆਪਾਂ ਵੀਹ ਕਿਲੋ ਦੁੱਧ ਮਿਣ ਕੇ ਕੰਡੇ ਨਾਲ ਇਥੇ ਮਿਣ ਕੇ ਦੇ ਦਾਂਗੇ ਤੋਲ ਕੇ।
ਠੀਕ ਹੈ ਜੀ। ਲਓ ਦੋਸਤੋ, ਲਿੱਸਾਪਨ ਥੋੜਾ ਜਿਹਾ ਲੱਪੇ ਦੇ ਵਿੱਚ ਜ਼ਰੂਰ ਆ, ਪਸ਼ੂ ਸੂ ਕੇ ਲੱਪੇ ਦੇ ਵਿੱਚ ਇੱਕ ਵਾਰੀ ਜ਼ਰੂਰ ਆ ਜਾਂਦਾ। ਕਰੋ ਚੈੱਕ ਜੀ। ਬਿਲਕੁਲ ਦੋਸਤੋ ਤਾਜ਼ੀ ਸੂਈ ਆ ਤੇ ਜਿਹੜੀ ਆਰਡਰ ਕੁਆਲਿਟੀ ਆ।
ਇਹ ਕਹਿੰਦੇ ਨਾ ਸਵੇਰ ਨਾ ਬੱਤੀ ਨਹੀਂ ਕੱਲ ਦੀ ਆਉਂਦੀ, ਡੰਗਰਾਂ ਦੇ ਪਾਣੀ ਪੂਣੀ ਪੀਣਾ ਏ ਅਜੇ ਸਿੱਧੇ ਸਿੱਧਾ ਪੈਰ ਜੇ।
ਹੂੰ ਲਾਈਟ ਖਰਾਬ ਦੋਸਤੋ ਹੋਣ ਕਰਕੇ ਜਿਹੜੇ ਪਸ਼ੂ ਨਵਾਏ ਵੀ ਨਹੀਂ ਤੇ ਜੇ ਪਾਣੀ ਪੂਣੀ ਵੀ ਤਕਰੀਬਨ ਅਜੇ ਸਾਰੇ ਪਸ਼ੂ ਨੂੰ ਪੀਣ ਵਾਲਾ।
ਅਜੇ ਪਾਣੀ ਪੂਣੀ ਪੀਓਗੇ ਗਾਂ ਢਿੱਡ ਫੇਰ ਭਰਨਾ ਗਾਂ ਨੇ।
ਹਾਂਜੀ,
ਤੇ ਬਾਕੀ ਜਿੰਨੇ ਵੀ ਜੋਗੀ ਕਰਮ ਵਾਲੀ ਸਾਹਬ ਆਵੇ, ਬਾਕੀ ਠੰਡੀ ਆ।
ਲਓ ਜੀ, ਕਰ ਲਓ ਚੈੱਕ, ਪੂਰੀ ਸੀਲ ਸਦਾ ਕੇ ਜੀ।
ਇਹ ਨੀ ਵੀ ਜਾਂ ਉੱਥੇ ਥੱਲੇ ਹੱਥ ਲਾਉਂਦੀ, ਭਾਵੇਂ ਖੁੱਲੀ ਛੱਡ ਕੇ ਥੱਲੇ ਬਹਿ ਜਾਓ।
ਤਸੱਲੀ ਦੋਸਤੋ ਤੁਸੀਂ ਕਰਨੀ ਹੈ, ਵਿਖਾ ਦਿੱਤੀ ਤੁਹਾਨੂੰ।
ਹਲੋ,
ਚਾਰ ਦੰਦ ਵੀਰ, ਛੇ ਦੰਦ ਦੋਸਤੋ ਮੂੰਹ ਜਾ, ਕਰ ਲਓ ਚੈੱਕ ਜੀ।
ਛਿੱਗੀ ਜੀ ਬਜੀ। ਹਾਂਜੀ, ਚੱਲ ਪੁੱਤ,
ਲਓ ਜੀ, ਠੀਕ ਹੈ ਜੀ, ਓਕੇ ਜੀ, ਓਕੇ।
ਜਿਹੜੀ ਗੱਲ ਕਰਕੇ ਕਿੰਨੀ ਚੀਜ਼ ਉਹ ਦੇਣੀ ਵੀਰ ਜੀ ਲੈ ਕੇ।
ਲਓ ਜੀ ਦੋਸਤੋ, ਗਾਂ ਦੇ ਕੱਦ ਦੇ ਹਿਸਾਬ ਨਾਲ ਜੇ ਇਹਦੀ ਆਰਡਰ ਕੁਆਲਿਟੀ ਤੁਹਾਨੂੰ ਚੈੱਕ ਕਰਾਵਾਂ ਤੇ ਆਰਡਰ ਕੁਆਲਿਟੀ ਕੱਦ ਨਾਲੋਂ ਜ਼ਿਆਦੀ ਹੈ ਜੀ।
ਆ ਲਓ ਜੀ, ਕਰੋ ਚੈੱਕ ਜੀ, ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਹਲੋ।
ਧਾਰਾਂ ਧੂਰਾਂ ਵੀਰ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ।
ਮੈਂ ਨਾ ਵੀ ਜੀ ਲਾ ਕੇ ਲਿਆ ਮਾੜਾ ਵੀ ਕੈਮਰਾ, ਉਹ ਤਾਂ ਕੈਮਰੇ ਤੋਂ ਪਾਣੀ ਮਾੜਾ ਮੋਟਾ ਡਰੇ, ਬਾਕੀ ਕੋਈ ਵੰਗਾ ਵੰਗਾ ਪਾਉਣ ਨਹੀਂ ਕਰਮ ਵਾਲੀ ਲੋੜ ਹੈਗੀ।
ਲਓ,
ਕੋਈ ਪੁੱਤ। ਹਲੋ, ਲਓ ਜੀ,
ਕੈਮਰੇ ਤੇ ਦੋਸਤੋ ਥੋੜ੍ਹਾ ਜਿਹਾ ਕਰਦੀ ਉੱਪਰ।
ਹਲੋ, ਕੋਈ ਵੰਗਾ ਨਹੀਂ ਪਾਉਣਾ, ਏਦਾਂ ਚੋਣੀ ਥੱਲੇ ਬਹਿ ਕੇ, ਭਾਵੇਂ ਫੱਟੀ ਲਾ ਕੇ ਚੋਲੋ।
ਠੀਕ ਹੈ ਜੀ,
ਲਓ ਜੀ,
ਠੀਕ ਹੈ ਜੀ। ਜੁਬਨ ਬਾਈ, ਮੁੱਲ ਕਿੰਨਾ ਕਰਨਾ?
ਵੀਹ ਕਿਲੋ ਦੁੱਧ ਮਿਣ ਕੇ ਦੇਵਾਂਗੇ, ਲੀਟਰ ਦਾ ਭਾਵੇਂ ਕੋਈ ਦੋ ਡੰਗੇ ਚੋਲੇ ਆਪਦੀ ਆ ਕੇ।
ਤਿਆਰ ਹੈ ਨਾ ਪੂਰਾ ਵਹੀਕਲ?
ਮਾਈ ਤੋਂ ਵੀਹ ਕਿਲੋ ਮਿਣ ਕੇ ਦੇਣਾ ਏ।
ਦੱਸੋ ਜੀ ਮੁੱਲ,
ਵੀਡੀਓ ਕਾਲ ਚੋਣੀ ਕਹਿੰਦੇ, ਵੀਡੀਓ ਕਾਲ ਚੋਲੇ ਸਾਡੀ ਲੋ।
ਮੁੱਲ ਦੱਸੋ ਜੀ।
ਇਹ ਸੱਤਰ ਹਜ਼ਾਰ ਦੀ ਵੱਛੀ ਵੀਰ ਜੀ ਦੇਵਾਂਗੇ।
ਸੱਤਰ ਹਜ਼ਾਰ।
ਹਾਂਜੀ, ਮਾਨ ਤਾਨ ਤੁਸੀਂ ਆਪ ਹੀ ਦੱਸ ਦਿਓ, ਵੱਛੀ ਬੜੀ ਸਾਫ ਸੂਫ ਆ, ਜੰਗੀ ਸਾਫ ਆ, ਜੰਗੀ ਚੰਗੀ ਰਾਜੀ ਤੁਸੀਂ ਮੰਗ ਲਓ।
ਕਿੰਨਾ ਕੁ ਮਾਨਤਾਨ? ਇੱਕ ਵਾਰੀ ਮਾਨਤਾਨ ਕਰਦੇ ਜਾਣਾ ਕਰਨਾ।
ਤੁਸੀਂ ਆਪ ਹੀ ਦੱਸ ਦਿਓ ਵੀ ਇੰਨੇ ਦੀ ਵੱਛੀ ਦੇ ਦਿੱਤੀ।
ਪੈਂਹਠ ਹਜ਼ਾਰ ਹੀ ਦੇ ਦਈਏ?
ਦੋ ਹੀ ਛੱਡ ਦਾਂਗੇ ਸੱਤਰ ਚੋਂ, ਆਪ ਉੱਚੀ ਲਈ ਹੈ।
ਦੋ ਹਜ਼ਾਰ, ਅਠਾਹਠ ਹਜ਼ਾਰ ਹੀ ਛੱਡਣੀ।
ਹਾਂ,
ਠੀਕ ਹੈ ਜੀ। ਡਿਮਾਂਡ ਦੋਸਤੋ ਸੱਤਰ ਹਜ਼ਾਰ ਰੁਪਈਆ, ਅਠਾਹਠ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆ ਕਹਿੰਦਾ ਮਾਨਤਾਨ ਜਿਹੜਾ ਛੋਟ ਛੱਪਾ ਹੋਊਗਾ।
ਮਗਰ ਵੱਛੀ ਵੀ ਵੱਛੀ ਦੀ ਵੱਛੀ ਦੀ ਜਾਲ ਬਾਲ ਬੜੀ ਹੈ ਮਗਰ। ਆ ਲਓ,
ਮਗਰ ਦੋਸਤੋ ਬੱਚਾ ਇਹਦੇ ਮਗਰ ਵੱਛੀ ਹੈ ਜੀ।
ਆਹ ਵੱਛੀ ਮਗਰ, ਵੱਛੀ ਵੀ ਟੀਕੇ ਚੰਗੇ ਟੀਕੇ ਦੀ ਆ।
ਆ ਲਓ, ਚੈੱਕ ਕਰ ਲਓ ਜੀ। ਠੀਕ ਹੈ ਜੀ, ਬਹੁਤ ਵਧੀਆ ਸੀਮਨ ਦੀ ਵੱਛੀ ਹੈ। ਇਹ ਤੋਂ ਅੱਗੇ ਬਾਈ ਦੇ ਕੋਲ ਇੱਕ ਮੱਝ ਹੈ ਜੀ। ਦੱਸੋ ਜੀ,
ਮੱਝ ਕੇ ਦੁੱਧ ਵਿੱਚ ਚੌਦਾਂ ਪੰਦਰਾਂ ਕਿਲੋ ਦੁੱਧ ਹੋਊਗਾ।
ਸੂਆ ਕਿੰਨਾ ਸਹੀ?
ਸੂਆ ਵੀਰ ਜੀ ਅੱਜ ਮੈਂ ਤੁਹਾਨੂੰ ਕੋਈ ਛੇਵਾਂ ਸੱਤਵਾਂ ਦਿਨ ਜੀ।
ਇਹਦੇ ਮਗਰ ਬੱਚਾ
ਇਹ ਤਾਂ ਮਗਰ ਕੱਟੀ ਜਾ ਰਹੀ, ਆਹ ਕੱਟੀ ਜੀ ਮਗਰ।
ਆ, ਚੈੱਕ ਕਰ ਲਓ ਬੱਚਾ ਦਾ ਕੱਟੀ ਮਗਰ ਦੇ। ਦੁੱਧ ਕਿੰਨਾ ਤਿਆਰ ਵੀਰ
ਦੁੱਧ ਵੀ ਜੀ ਪੰਦਰਾਂ ਕਿਲੋ ਮੈਂ ਹੋਊਗਾ ਜਿਹੜਾ ਆਪਾਂ ਚੋਣੇ ਆ ਦੋ ਡੰਗ।
ਹੁਣ ਜਿਹੜਾ ਮੌਕੇ ਦਾ ਤਿਆਰ ਹੈ ਜੀ?
ਹਾਂ, ਤੇ ਤਾਂ ਮੈਂ ਚਵਾ ਕੇ ਦੇ ਦਾਂਗੇ ਦੁੱਧ ਪੰਦਰਾਂ ਕਿਲੋ ਦੀ।
ਸੂਆ ਤੀਜਾ, ਦੂਸਰਾ ਸੂਆ।
ਹਾਂ, ਸੂਆ ਦੂਸਰਾ ਜੀ।
ਲਓ ਜੀ, ਚੈੱਕ ਕਰ ਲਓ, ਦੂਜਾ ਸੂਆ, ਪੰਦਰਾਂ ਕਿਲੋ ਦੁੱਧ ਬਾਈ ਜੋਬਨ ਕਹਿੰਦਾ ਤਿਆਰ ਆ। ਬੱਚਾ ਇਹਦੇ ਮਗਰ ਕੱਟੀ ਆ, ਸੂਈ ਨੂੰ ਅੱਠ ਦਸ ਦਿਨ ਦਾ ਟਾਈਮ ਹੋ ਗਿਆ।
ਬਾਕੀ ਸਿੰਗ ਸੁੰਗ ਨਿੱਕਾ ਨਿੱਕੇ ਸਿੰਗ ਦੀ ਆ ਇਹ ਵੀ, ਨਵਾਈ ਨੂੰ ਇੰਨੀ ਅਜੇ ਉਦਾਂ ਹੀ ਮਾਰ ਸਾਰਾ ਲਿਬੜੇ ਲਿਬੜਿਆ।
ਆ ਲਓ ਜੀ, ਕਰੋ ਚੈੱਕ ਜੀ।
ਕੋਈ ਪਤਾ
ਦੋਸਤੋ, ਨਿਖੜਵੇਂ ਚਾਰੇ ਥਣ, ਗੈਪ ਦੇ ਵਿੱਚ ਕੋਈ ਫੋਟ ਛਾਂਗ ਨਾਲ ਧਾਰਾਂ ਧੂਰਾ ਵੀ,
ਅਸੀਂ ਸ਼ਾਮਾਂ ਤੱਕ ਪੂਰੀ ਸ਼ਾਮਾਂ ਤੱਕ ਡੰਗਰ ਪੂਰੇ ਬੰਨਦੇ ਆ।
ਧਾਰਾਂ ਧੂਰਾ ਚਾਰੇ ਥਣ ਬਰਾਬਰ।
ਕੋਈ ਥਣ ਪੂਰ ਛੱਟਾ ਹੋਵੇ, ਕੋਈ ਡੋਕਲ ਹੋਵੇ, ਕੋਈ ਚਵਾਈ ਮਾਰੀ, ਉਹ ਮੈਂ ਲਾ ਦੀ ਸਾਡੀ ਵਾਪਸ ਲੈ ਆਊਂ।
ਠੀਕ ਹੈ ਜੀ।
ਹਾਂ, ਆਪਾਂ ਮੈਂ ਗਾਰੰਟੀ ਤੇ ਮੈਂ ਦਾਂਗੇ।
ਕਿੰਨਾ ਕੁ ਮੁੱਲ ਕਰਨਾ? ਲਓ ਜੀ, ਚੈੱਕ ਕਰ ਲਓ ਥਣਾਂ ਦੀ ਕੁਆਲਿਟੀ, ਨਾੜਾ ਨੂੜਾ ਮਿਲਕ ਵੈਨ ਚੈੱਕ ਕਰ ਲਓ। ਕਿੰਨਾ ਮੁੱਲ ਕਰਨਾ ਵੀਰ?
ਮੁੱਲ ਜੀ ਇੱਕ ਦਸ ਦੀ ਮੈਂ ਦੇਣੀ ਏ।
ਮਾਨਤਾਨ ਕਿੰਨਾ ਹੋਣਾ?
ਮਾਨ ਤਾਂ ਪੰਜ ਹਜ਼ਾਰ ਤੋਂ ਨਾ ਇਹ।
ਇੱਕ ਪੰਜ ਲੱਖ ਲੱਖ ਨਹੀਂ ਕੋਈ?
ਹਾਂ, ਇੱਕ ਪੰਜ ਦੀ ਮੈਂ ਲੈ ਲਈ।
ਇੱਕ ਪੰਜ ਦੀ
ਮੈਂ ਵੀਹ ਕਿਲੋ ਵਾਲੀ, ਹੁਣ ਦੁੱਧ ਪੰਦਰਾਂ ਕਿਲੋ ਦੁੱਧ ਹੁਣ ਹੋਊਗਾ ਦੋ ਡੰਗਾਂ ਦਾ।
ਪੰਦਰਾਂ ਕਿਲੋ ਤਿਆਰ ਹੈ ਦੋਸਤੋ, ਇੱਕ ਲੱਖ ਪੰਜ ਹਜ਼ਾਰ ਰੁਪਈਆ ਰੇਟ ਹੈ, ਜਿਹਦੇ ਵਿੱਚ ਤੁਹਾਡਾ ਆਇਆ ਜਾਂਦਾ ਮਾਨਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ।
ਮੈਂ ਵੱਡੀ ਆ।
ਬਾਕੀ ਥੱਲੇ ਥੋੜਾ ਮੈਂ ਸਾਫ ਆ ਆਏ, ਸ਼ਾਮਾਂ ਤੱਕ ਪੂਰੀ ਮੈਂ ਬਣ ਜਾਣੀ ਹੈ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਬਾਕੀ ਕੋਈ ਫੋਨ ਤੇ ਕਰ ਦਾਂਗੇ ਵੱਧ ਘਾਟਾ ਵੱਧ।
ਆਓ, ਮਾਨਦਾਨ ਹੋ ਜੂਗਾ ਜੀ।
ਹਾਂਜੀ, ਖੁੱਲਣੀ ਤੇ ਇਹ ਗਾਂ ਕੋ ਵੀ ਗਾਂ ਤੋਕੜੀ ਆਏ, ਵੀਹਾਂ ਕੁ ਦਿਨਾਂ ਦੀ ਗਾਂ ਸੂਈ, ਵੀਹਾਂ ਪੰਜਾਂ ਦਿਨਾਂ ਦੀ, ਦੁੱਧ ਸੱਤ ਕਿਲੋ ਹੋਊਗਾ ਇਹ ਤੋਂ ਦੋਨੇ।
ਠੀਕ ਹੈ ਜੀ, ਆਓ ਜੀ ਇੱਧਰ। ਦੱਸੀਏ ਬਾਈ ਜੋਬਨ ਇਹ ਗਾਂ ਬਾਰੇ। ਹਾਂਜੀ। ਹੂੰ ਸੱਤ ਕਿਲੋ ਦੁੱਧ ਹੈ ਨਾ, ਮਿਲਦੀ ਦੋਵੇਂ ਟਾਈਮ ਹੀ ਹੈ?
ਹਾਂਜੀ, ਤੇ ਇਹ ਆਪਾਂ ਹਾਂਜੀ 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 ਏਦਾਂ ਭਾੜਾ ਪਾ ਕੇ ਚੋ ਲੈਣੀ ਆ।
ਦੋਵੇਂ ਟਾਈਮ ਮਿਲਦੀ। ਠੀਕ ਹੈ ਜੀ।
ਇਹ ਆਪਾਂ ਗਿਆਰਾਂ ਹਜ਼ਾਰ ਦੀ ਗਾਂ ਦੇ ਦੇਣਾ ਜੀ।
ਗਿਆਰਾਂ ਹਜ਼ਾਰ।
ਹਾਂਜੀ, ਇਹ ਚ ਇੱਕੋ ਪੰਜ ਸੌ ਦੇਣੀ ਜੀ।
ਇਹ ਚੋਂ ਕੀ ਹੈ ਕਿ ਜੈਸ ਪੰਜ ਸੌ ਦੀ, ਇੱਕ ਹਜ਼ਾਰ ਦੀ ਕਰ ਦਈਏ, ਦਸ ਹਜ਼ਾਰ ਹੋ ਗਿਆ ਜੀ।
ਹਾਂ, ਦੇ ਦਾਂਗੇ ਦਸ ਹਜ਼ਾਰ ਦੀ।
ਗਿਆਰਾਂ ਕਿਲੋ ਦੁੱਧ ਦੱਸਿਆ, ਸੱਤ ਕਿਲੋ ਦੁੱਧ, ਸੱਤ ਕਿਲੋ ਦੁੱਧ, ਦਸ ਹਜ਼ਾਰ ਰੁਪਇਆ ਰੇਟ,
ਸੱਤ ਕਿਲੋ ਤੇ ਗਿਆਰਾਂ ਹਜ਼ਾਰ ਰੁਪਇਆ ਮੁੱਲ।
ਦਸ ਹਜ਼ਾਰ ਰੁਪਇਆ ਰੇਟ, ਬਿਲਕੁਲ ਨਾਰਮਲ ਜਿਹਾ ਰੇਟ ਦੋਸਤੋ, ਛੋਟਾ ਜਿਹਾ। ਦਸ ਕਿਲੋ ਦੁੱਧ ਵਾਲੀ ਗਾਂ ਜਿਹੜੀ ਤੁਹਾਨੂੰ ਸੱਤ ਹਜ਼ਾਰ ਰੁਪਏ ਦੇ ਵਿੱਚ, ਉਹ ਦਸ ਹਜ਼ਾਰ, ਸੱਤ ਕਿਲੋ ਦੁੱਧ ਵਾਲੀ ਗਾਂ ਦਸ ਹਜ਼ਾਰ ਰੁਪਏ 'ਚ ਮਿਲ ਜਾਣੀ ਜੀ। ਰੇਟ ਬਿਲਕੁਲ ਛੋਟਾ ਜਿਹਾ। ਆਹ ਕਰੋ ਜੀ ਚੈੱਕ, ਧਾਰਾਂ ਧੂਰਾਂ ਚਾਰੇ ਥਾਂ ਜਾਂਦੀਆਂ ਨੇ।
ਚਾਰੇ ਥਾਂ ਓਕੇ ਹੋਣਗੇ, ਕੋਈ ਭੂਤ ਛੱਟਾ ਨਹੀਂ ਹੋਊਗਾ। ਇਹਦੇ ਬਦਲੇ ਕੀ ਝੂਠ ਮਾਰਾਂਗੇ ਦਸ ਹਜ਼ਾਰ ਰੁਪਏ ਬਦਲੇ।
ਲਓ ਜੀ, ਦਸ ਹਜ਼ਾਰ ਰੁਪਇਆ ਰੇਟ ਤੇ ਸੱਤ ਕਿਲੋ ਦੁੱਧ ਤਿਆਰ। ਇਹ ਤੋਂ ਅੱਗੇ ਆ ਗਈ ਝੋਟੀ ਹੈ।
ਐ ਝੋਟੀ ਕੋ ਦੁੱਧ ਅੱਠ ਕਿਲੋ ਹੋਊਗਾ, ਆਹ ਕੱਟੀ ਮਗਰ ਜੀ ਅੱਠ ਕਿਲੋ ਹੋਊਗਾ ਦੋਨਾਂ ਡੰਗਾਂ ਦਾ।
ਦੁੱਧ ਕਿੰਨਾ ਦੱਸਿਆ? ਅੱਠ ਕਿਲੋ ਦੁੱਧ। ਬੱਚਾ ਇਹਦੇ ਮਗਰ ਕੱਟੀ, ਆਹ ਕੱਟੀ ਇਹਦੇ ਮਗਰ।
ਇਹ ਮਗਰ ਵੀ ਕੱਟੀ ਜਾੜੀ
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨਾਲ ਜੀ ਭਾਜੀ ਕੋਈ ਛੇਵਾਂ ਸੱਤਵਾਂ ਦਿਨ ਜੀ।
ਛੇਵਾਂ ਸੱਤਵਾਂ ਦਿਨ। ਸੂਆ ਪਹਿਲਾ ਸੂਈ।
ਹਾਂਜੀ,
ਲਓ ਜੀ, ਚੈੱਕ ਕਰ ਲਓ, ਸੂਆ ਪਹਿਲਾ, ਸੱਤ ਅੱਠ ਕਿਲੋ ਦੁੱਧ ਜਿਹੜਾ ਹੁਣ ਮੌਕੇ ਦਾ ਤਿਆਰ।
ਚਲ ਆ ਪੁੱਤ।
ਇਹਦੇ ਮਗਰ ਬੱਚਾ ਕੱਟੀ ਹੈ,
ਉਹ ਮੱਝ ਮਗਰ ਵੀ ਕੱਟੀ ਆ, ਗਾਂ ਮਗਰ ਵੀ ਵੱਛੀ ਜੇ।
ਗਾਂ ਦੇ ਮਗਰ ਵੱਛੀ ਤੇ ਦੋਵਾਂ ਮੱਝਾਂ ਦੇ ਮਗਰ ਜਿਹੜੇ ਬੱਚੇ ਆ ਕੱਟੀਆਂ।
ਹਾਂਜੀ,
ਇਹ ਸੂਆ ਪਹਿਲਾ ਸੂਈ ਹੈ।
ਇੱਥੇ ਹੀ ਆ ਕੱਟੀ, ਚੱਲਣ ਚਲੇ ਕਿਤੇ ਚੋਣ ਹੀ ਪੋਲੀ ਹੋਊ ਝੋਟੀ।
ਚਾਰੇ ਥਾਂ ਧਾਰਾਂ ਬਰਾਬਰ।
ਹਾਂਜੀ ਹਾਂਜੀ, ਓਕੇ ਹੋਣਗੇ।
ਕਿੰਨਾ ਮੁੱਲ ਕਰਨਾ?
ਇਹ ਪਝੱਤਰ ਦੀ ਝੋਟੀ ਦੇ ਦਾਂਗੇ।
ਪਝੱਤਰ ਹਜ਼ਾਰ। ਕਿੰਨਾ ਕੁ ਮਾਨਤਾ ਸੂਆ?
ਮਾਨ ਵਾਲੇ ਤੋਂ ਪੰਜ ਦਾ ਹੀ ਹੋਊਗਾ, ਸੱਤਰ ਦੀ ਦੇ ਹਾਂ, ਸੱਤਰ ਦੀ ਦਾਂਗੇ।
ਪੰਜ ਹਜ਼ਾਰ ਦਾ। ਅੱਛਾ ਜੀ, ਲਓ ਜੀ, ਪਝੱਤਰ ਹਜ਼ਾਰ ਰੁਪਈਆ ਡਿਮਾਂਡ, ਸੱਤਰ ਹਜ਼ਾਰ ਦੇ ਵਿੱਚੋਂ ਤੁਹਾਡਾ ਐਂ ਕਹਿੰਦਾ ਮਾਨ ਤਾਨ ਛੋਟ ਛੱਪਾ ਮੌਕੇ ਤੇ। ਬੱਚਾ ਇਹਦੇ ਮਗਰ ਕੱਟੀ ਆ, ਕਰ ਲਓ ਚੈੱਕ, ਦੁੱਧ ਸੱਤ ਅੱਠ ਕਿਲੋ ਤਿਆਰ। ਤੇ ਇਹ ਜਿਹੜੀ ਗਾਂ ਵਾ ਦੋਸਤੋ, ਇਹਦਾ ਰੇਟ ਹੈਗਾ ਦਸ ਹਜ਼ਾਰ ਰੁਪਈਆ, ਦੁੱਧ ਹੈਗਾ ਸੱਤ ਕਿਲੋ। ਇਹ ਤੋਂ ਅੱਗੇ ਵੀਰ ਦੇ ਕੋਲ ਦੋਸਤੋ ਦੋ ਮੱਝਾਂ ਤੇ ਇੱਕ ਗਾਂ, ਸੌਰੀ, ਇੱਕ ਮੱਝ ਤੇ ਇੱਕ ਗਾਂ ਹੋ ਰਿਹਾ। ਪਹਿਲੇ ਨੰਬਰ ਤੇ ਜਿਹੜੀ ਗਾਂ ਵਾ, ਇਹਦੇ ਥੱਲੇ ਵੀਹ ਕਿਲੋ ਦੁੱਧ ਮੌਕੇ ਦਾ ਤਿਆਰ ਆ। ਰੇਟ ਇਹਦਾ ਕਿੰਨਾ ਦੱਸਿਆ ਸੀ ਆਪਾਂ ਦੇ ਅੰਦਰ? ਸੱਤਰ ਹਜ਼ਾਰ ਰੁਪਈਆ, ਸੱਤਰ ਹਜ਼ਾਰ ਰੁਪਈਆ ਦੀ ਡਿਮਾਂਡ।
ਹਾਂਜੀ ਹਾਂਜੀ,
ਤੇ ਮੱਝ ਦਾ ਦੋਸਤੋ ਹੈਗਾ ਜੀ ਇੱਕ ਲੱਖ ਪੰਜ ਹਜ਼ਾਰ ਰੁਪਈਆ, ਪੰਦਰਾਂ ਕਿਲੋ ਦੁੱਧ ਤਿਆਰ ਆ।
ਮੱਝ ਕੋ ਦੁੱਧ ਪੰਦਰਾਂ ਕਿਲੋ ਚਵਾ ਕੇ ਦੇ, ਕਿਤੇ ਕਹਿੰਦੇ ਗਾਂ ਦੋ ਟਾਈਮ, ਗਾਂ ਵੀ ਦੋ ਟਾਈਮ ਚਵਾ ਕੇ ਦੇ ਦਾਂਗੇ।
ਠੀਕ ਹੈ ਜੀ।
ਹਾਂ,
ਸੂਏ ਸਵਾਏ ਪਸ਼ੂ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ, ਫਰਜ਼ ਹੈ।
ਚੋ ਕੇ ਖਾਣਾ ਆਪਦੀ, ਜਿੱਥੋਂ ਕਿਸੇ ਵੀਰ ਭਾਵੇਂ ਲੈਣੀ ਹੈ ਨਾ, ਉੱਥੋਂ ਚੋ ਕੇ ਲਓ ਆਪਦੀ।
ਹੂੰ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ।
ਹਾਂ,
ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ ਬਾਈ, ਇੱਕ ਫੋਨ ਨੰਬਰ ਫੇਰ ਬੋਲ।
ਫੋਨ ਨੰਬਰ ਵੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ। ਬਾਕੀ ਜਿਹੜੇ ਵੀਰ ਭਰਾ ਨਾਲ ਫੋਨ ਲਾ ਕੇ ਆਇਆ ਕਰੋ ਮੇਰਾ ਵੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂ।